ਪਿਆਰੇ ਦੋਸਤੋ, ਸਿਨਕਰੋਨਸ ਕਾਊਂਟਰਸ ਉੱਤੇ ਅੱਜ ਦੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਪਿਛਲੇ ਲੈਕਚਰਾਂ ਵਿੱਚ ਏਸਿਨਕਰੋਨਸ ਜਾਂ ਰਿਪਲ ਕਾਊਂਟਰਾਂ ਬਾਰੇ ਗੱਲ ਕੀਤੀ ਸੀ ਅਤੇ ਵੇਖਿਆ ਸੀ ਕਿ ਇਹ ਪ੍ਰੋਪੇਗੇਸ਼ਨ ਡਿਲੇ ਤੋਂ ਪ੍ਰਭਾਵਿਤ ਹੁੰਦੇ ਹਨ, ਕਿਉਂਕਿ ਸਾਰੇ ਫਲਿੱਪ ਫਲੌਪ ਇੱਕੋ ਸਮੇਂ ਆਊਟਪੁੱਟ ਸਥਿਤੀ ਨਹੀਂ ਬਦਲਦੇ। ਇਸ ਸਮੱਸਿਆ ਨੂੰ ਦੂਰ ਕਰਨ ਲਈ ਅਸੀਂ ਸਿਨਕਰੋਨਸ ਕਾਊਂਟਰ ਵਰਤਦੇ ਹਾਂ, ਜਿੱਥੇ ਸਾਰੇ ਫਲਿੱਪ ਫਲੌਪ ਇੱਕੋ ਸਮੇਂ ਇੱਕੋ ਕਲੌਕ ਪਲਸ ਪ੍ਰਾਪਤ ਕਰਦੇ ਹਨ, ਜਿਸ ਨਾਲ ਇਹ ਸਿਨਕਰੋਨਸ ਕਾਊਂਟਰ ਤੇਜ਼ ਅਤੇ ਵਧੇਰੇ ਭਰੋਸੇਯੋਗ ਬਣਦੇ ਹਨ। ਇਸ ਲੈਕਚਰ ਵਿੱਚ ਅਸੀਂ ਸਿਨਕਰੋਨਸ ਕਾਊਂਟਰਾਂ ਦੀ ਕਦਮ ਦਰ ਕਦਮ ਡਿਜ਼ਾਈਨ ਪ੍ਰਕਿਰਿਆ ਬਾਰੇ ਜਾਣਕਾਰੀ ਲਵਾਂਗੇ। ਅਸੀਂ ਇੱਕ ਥ੍ਰੀ ਬਿਟ ਸਿਨਕਰੋਨਸ ਕਾਊਂਟਰ ਅਤੇ ਇੱਕ synchronous up down counter design ਕਰਾਂਗੇ। ਆਖਰ ਵਿੱਚ ਅਸੀਂ ਇੱਕ ਆਮ ਤੌਰ ਤੇ ਵਰਤੇ ਜਾਣ ਵਾਲੇ ਸਿਨਕਰੋਨਸ ਕਾਊਂਟਰ ਆਈਸੀ ਬਾਰੇ ਜਾਣਾਂਗੇ, ਜੋ ਕਾਊਂਟਰਾਂ ਦੀ ਇੰਪਲੀਮੈਂਟੇਸ਼ਨ ਨੂੰ ਹੋਰ ਵੀ ਆਸਾਨ ਬਣਾਉਂਦਾ ਹੈ। ਹੁਣ ਆਓ ਸਮਝੀਏ ਕਿ ਸਿਨਕਰੋਨਸ ਕਾਊਂਟਰ ਕਿਵੇਂ ਕੰਮ ਕਰਦਾ ਹੈ। ਇੱਕ ਸਿਨਕਰੋਨਸ ਕਾਊਂਟਰ ਵਿੱਚ ਸਾਰੇ ਫਲਿੱਪ ਫਲੌਪ ਇੱਕੋ ਸਮੇਂ ਇੱਕੋ ਕਲੌਕ ਪਲਸ ਪ੍ਰਾਪਤ ਕਰਦੇ ਹਨ। ਏਸਿਨਕਰੋਨਸ ਕਾਊਂਟਰਾਂ ਦੇ ਉਲਟ, ਜਿੱਥੇ ਹਰ ਫਲਿੱਪ ਫਲੌਪ ਪਿਛਲੇ ਫਲਿੱਪ ਫਲੌਪ ਉੱਤੇ ਨਿਰਭਰ ਕਰਦਾ ਹੈ, ਇੱਥੇ ਹਰ ਕਲੌਕ ਪਲਸ ਨਾਲ ਸਾਰੇ ਫਲਿੱਪ ਫਲੌਪ ਇਕੱਠੇ ਆਪਣੀ ਸਥਿਤੀ ਬਦਲਦੇ ਹਨ। ਇਹ ਰਿਪਲ ਕਾਊਂਟਰਾਂ ਵਿੱਚ ਪਾਏ ਜਾਣ ਵਾਲੇ ਪ੍ਰੋਪੇਗੇਸ਼ਨ ਡਿਲੇ ਨੂੰ ਖਤਮ ਕਰਦਾ ਹੈ, ਜਿਸ ਨਾਲ ਸਿਨਕਰੋਨਸ ਕਾਊਂਟਰ ਹੋਰ ਤੇਜ਼ ਬਣਦੇ ਹਨ। ਚਲੋ ਇੱਕ ਸਧਾਰਨ ਉਦਾਹਰਣ ਲੈਂਦੇ ਹਾਂ ਅਤੇ ਇੱਕ ਥ੍ਰੀ ਬਿਟ ਸਿਨਕਰੋਨਸ ਕਾਊਂਟਰ ਉੱਤੇ ਵਿਚਾਰ ਕਰਦੇ ਹਾਂ। ਇਹ ਤਿੰਨ ਫਲਿੱਪ ਫਲੌਪਸ ਤੋਂ ਬਣਿਆ ਹੁੰਦਾ ਹੈ ਅਤੇ ਹਰ ਫਲਿੱਪ ਫਲੌਪ ਕਾਊਂਟਰ ਦਾ ਇੱਕ ਇੱਕ ਬਿਟ ਦਰਸਾਉਂਦਾ ਹੈ। ਕਾਊਂਟਰ ਜ਼ੀਰੋ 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 ਤੋਂ ਸ਼ੁਰੂ ਹੁੰਦਾ ਹੈ ਅਤੇ ਫਿਰ ਜ਼ੀਰੋ ਜ਼ੀਰੋ ਇੱਕ, ਫਿਰ ਜ਼ੀਰੋ ਇੱਕ ਜ਼ੀਰੋ ਤੋਂ ਵਧਦਾ ਹੋਇਆ ਇੱਕ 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 ਤੱਕ ਪਹੁੰਚਦਾ ਹੈ ਅਤੇ ਫਿਰ ਮੁੜ ਜ਼ੀਰੋ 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 ਤੇ ਰੀਸੈਟ ਹੋ ਜਾਂਦਾ ਹੈ। ਹਰੇਕ ਫਲਿੱਪ ਫਲੌਪ ਦੀ ਆਊਟਪੁੱਟ ਵਿੱਚ ਤਬਦੀਲੀ ਇਕੱਠੇ ਹੁੰਦੀ ਹੈ, ਕਿਉਂਕਿ ਸਾਰੇ ਫਲਿੱਪ ਫਲੌਪ ਇੱਕੋ ਕਲੌਕ ਸਿਗਨਲ ਨਾਲ ਜੁੜੇ ਹੁੰਦੇ ਹਨ। ਸਿਨਕਰੋਨਸ ਕਾਊਂਟਰ ਤਿੰਨ ਮੁੱਖ ਕਿਸਮਾਂ ਵਿੱਚ ਵੰਡੇ ਜਾਂਦੇ ਹਨ। ਪਹਿਲੀ ਕਿਸਮ ਸਿਨਕਰੋਨਸ ਅਪ ਕਾਊਂਟਰ, ਜੋ ਜ਼ੀਰੋ, ਇੱਕ, ਦੋ ਅਤੇ ਇਸ ਤਰ੍ਹਾਂ ਵਧਦੇ ਕ੍ਰਮ ਵਿੱਚ ਗਿਣਤੀ ਕਰਦਾ ਹੈ। ਦੂਸਰੀ ਕਿਸਮ ਸਿਨਕਰੋਨਸ ਡਾਊਨ ਕਾਊਂਟਰ, ਜੋ ਸੱਤ, ਛੇ, ਪੰਜ ਅਤੇ ਇਸ ਤਰ੍ਹਾਂ ਘਟਦੇ ਕ੍ਰਮ ਵਿੱਚ ਗਿਣਤੀ ਕਰਦਾ ਹੈ, ਅਤੇ ਤੀਸਰੀ ਕਿਸਮ ਸਿਨਕਰੋਨਸ ਅਪ ਡਾਊਨ ਕਾਊਂਟਰ ਹੈ, ਜੋ ਇੱਕ ਕੰਟਰੋਲ ਇਨਪੁਟ ਦੇ ਆਧਾਰ ਤੇ ਵੱਧਦੇ ਅਤੇ ਘਟਦੇ ਦੋਵੇਂ ਦਿਸ਼ਾਵਾਂ ਵਿੱਚ ਗਿਣਤੀ ਕਰ ਸਕਦਾ ਹੈ।
ਹੁਣ ਜਦੋਂ ਕਿ ਅਸੀਂ ਸਿਨਕਰੋਨਸ ਕਾਊਂਟਰਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਸਮਝ ਚੁੱਕੇ ਹਾਂ, ਆਓ ਹੁਣ ਇਸ ਦੀ ਡਿਜ਼ਾਈਨ ਪ੍ਰਕਿਰਿਆ ਵੱਲ ਵਧੀਏ। ਸਿਨਕਰੋਨਸ ਕਾਊਂਟਰ ਦਾ ਡਿਜ਼ਾਈਨ ਇੱਕ ਯੋਜਨਾਬੱਧ ਪਹੁੰਚ ਦੀ ਪਾਲਣਾ ਕਰਦਾ ਹੈ। ਅਸੀਂ ਇਸ ਨੂੰ ਸਧਾਰਨ ਕਦਮਾਂ ਵਿੱਚ ਵੰਡਾਂਗੇ। ਸਭ ਤੋਂ ਪਹਿਲਾ ਕਦਮ ਇਹ ਨਿਰਧਾਰਿਤ ਕਰਨਾ ਹੁੰਦਾ ਹੈ ਕਿ ਸਾਨੂੰ ਕਿੰਨੇ ਫਲਿੱਪ ਫਲੌਪ ਲੋੜੀਂਦੇ ਹਨ। ਫਲਿੱਪ ਫਲੌਪ ਦੀ ਗਿਣਤੀ ਕਾਊਂਟਰ ਵਿੱਚ ਮੌਜੂਦ ਆਊਟਪੁੱਟ ਸਥਿਤੀਆਂ, ਭਾਵ ਸਟੇਟਸ ਦੀ ਗਿਣਤੀ ਤੇ ਨਿਰਭਰ ਕਰਦੀ ਹੈ। ਇੱਕ n bit counter ਦੀਆਂ ਕੁੱਲ two raised to power n states ਹੁੰਦੀਆਂ ਹਨ। ਫਲਿੱਪ ਫਲੌਪਸ ਦੀ ਗਿਣਤੀ ਨੂੰ formula c less than equal to two raised to power n ਦੀ ਵਰਤੋਂ ਕਰਕੇ ਨਿਰਧਾਰਿਤ ਕੀਤਾ ਜਾਂਦਾ ਹੈ। ਉਦਾਹਰਣ ਵਜੋਂ, ਜੇਕਰ ਸਟੇਟਸ ਦੀ ਗਿਣਤੀ ਅੱਠ ਹੈ, ਭਾਵ ਕਾਊਂਟਰ ਦਾ ਮੋਡ ਅੱਠ ਹੈ, ਤਾਂ ਇਸ ਫਾਰਮੂਲੇ ਵਿੱਚ c ਨੂੰ ਅੱਠ ਰੱਖਣ ਤੇ ਅਸੀਂ n ਤਿੰਨ ਪ੍ਰਾਪਤ ਕਰਦੇ ਹਾਂ, ਜਿਸ ਦਾ ਅਰਥ ਹੈ ਕਿ ਕਾਊਂਟਰ ਬਣਾਉਣ ਲਈ ਤਿੰਨ ਫਲਿੱਪ ਫਲੌਪ ਚਾਹੀਦੇ ਹਨ। ਲੋੜੀਂਦੇ ਫਲਿੱਪ ਫਲੌਪਸ ਦੀ ਗਿਣਤੀ ਸਿੰਕਰੋਨਸ ਅਤੇ ਏਸਿੰਕਰੋਨਸ ਕਾਊਂਟਰਾਂ ਵਿੱਚ ਬਰਾਬਰ ਹੁੰਦੀ ਹੈ। ਅਗਲਾ ਕਦਮ ਫਲਿੱਪ ਫਲੌਪ ਦੀ ਕਿਸਮ ਦੀ ਚੋਣ ਕਰਨੀ ਹੁੰਦਾ ਹੈ। ਸਿੰਕਰੋਨਸ ਕਾਊਂਟਰਾਂ ਲਈ ਸਭ ਤੋਂ ਵੱਧ ਵਰਤੇ ਜਾਣ ਵਾਲੇ ਫਲਿੱਪ ਫਲੌਪ J K flip flop ਅਤੇ D flip flop ਹਨ। J K flip flop ਦੀ ਟੌਗਲਿੰਗ ਵਿਸ਼ੇਸ਼ਤਾ ਕਾਰਨ ਇਹ ਡਿਜ਼ਾਈਨ ਨੂੰ ਆਸਾਨ ਬਣਾਉਣ ਲਈ ਵਧੇਰੇ ਪਸੰਦ ਕੀਤੇ ਜਾਂਦੇ ਹਨ। ਇੱਕ ਵਾਰ ਫਲਿੱਪ ਫਲੌਪ ਦੀ ਕਿਸਮ ਚੁਣਨ ਤੋਂ ਬਾਅਦ ਅਗਲਾ ਕਦਮ ਸਟੇਟ ਟੇਬਲ ਤਿਆਰ ਕਰਨਾ ਹੁੰਦਾ ਹੈ। ਸਟੇਟ ਟੇਬਲ ਵਿੱਚ ਕਾਊਂਟਰ ਦੀਆਂ ਸਾਰੀਆਂ ਸੰਭਾਵਿਤ ਮੌਜੂਦਾ, ਭਾਵ ਪ੍ਰੈਜ਼ੈਂਟ ਆਊਟਪੁੱਟ ਸਟੇਟਸ ਅਤੇ ਉਹਨਾਂ ਦੀਆਂ ਅਗਲੀਆਂ, ਭਾਵ ਨੈਕਸਟ ਆਊਟਪੁੱਟ ਸਟੇਟਸ ਦਰਸਾਈਆਂ ਜਾਂਦੀਆਂ ਹਨ। ਇਹ ਟੇਬਲ ਇਹ ਸਮਝਣ ਵਿੱਚ ਮਦਦ ਕਰਦਾ ਹੈ ਕਿ ਹਰੇਕ ਕਲੌਕ ਪਲਸ ਤੇ ਕਾਊਂਟਰ ਕਿਸ ਤਰੀਕੇ ਨਾਲ ਇੱਕ ਸਟੇਟ ਤੋਂ ਦੂਜੀ ਸਟੇਟ ਵਿੱਚ ਜਾਂਦਾ ਹੈ। ਸਕਰੀਨ ਉੱਪਰ ਦਿਖਾਇਆ ਗਿਆ ਟੇਬਲ ਇੱਕ ਸਧਾਰਨ ਥ੍ਰੀ ਬਿਟ ਕਾਊਂਟਰ ਦੀਆਂ ਪ੍ਰੈਜ਼ੈਂਟ ਸਟੇਟਸ ਅਤੇ ਉਹਨਾਂ ਦੀਆਂ ਨੈਕਸਟ ਸਟੇਟਸ ਨੂੰ ਦਰਸਾਉਂਦਾ ਹੈ। ਇਹ ਦਰਸਾਉਂਦਾ ਹੈ ਕਿ ਕਿਵੇਂ ਕਾਊਂਟਰ ਹਰੇਕ ਕਲੌਕ ਪਲਸ ਨਾਲ ਇੱਕ ਸਟੇਟ ਤੋਂ ਦੂਜੀ ਸਟੇਟ ਵਿੱਚ ਜਾਂਦਾ ਹੈ। ਆਖਰੀ ਸਟੇਟ ਤੇ ਪਹੁੰਚਣ ਤੋਂ ਬਾਅਦ ਇਹ ਰੀਸੈਟ ਹੁੰਦਾ ਹੈ ਅਤੇ ਜ਼ੀਰੋ ਤੇ ਵਾਪਸ ਆ ਜਾਂਦਾ ਹੈ, ਜਿਸ ਨਾਲ ਇੱਕ ਚੱਕਰੀ ਗਿਣਤੀ ਕ੍ਰਮ, ਭਾਵ ਸਾਈਕਲਿਕ ਕਾਊਂਟ ਸੀਕੁਐਂਸ ਬਣਦਾ ਹੈ। ਸਟੇਟਸ ਦੇ ਬਦਲਾਅ ਨੂੰ ਦਿਖਾਉਣ ਦਾ ਇੱਕ ਹੋਰ ਢੰਗ ਸਟੇਟ ਡਾਇਗਰਾਮ ਹੈ। ਸਟੇਟ ਡਾਇਗਰਾਮ ਗ੍ਰਾਫਿਕਲ ਢੰਗ ਨਾਲ ਦਰਸਾਉਂਦਾ ਹੈ ਕਿ ਕਾਊਂਟਰ ਇੱਕ ਸਟੇਟ ਤੋਂ ਦੂਜੀ ਸਟੇਟ ਵਿੱਚ ਕਿਵੇਂ ਜਾਂਦਾ ਹੈ। ਹਰੇਕ ਸਟੇਟ ਨੂੰ ਇੱਕ ਚੱਕਰ ਦੁਆਰਾ ਦਰਸਾਇਆ ਜਾਂਦਾ ਹੈ ਅਤੇ ਦਿਸ਼ਾ ਵਾਲੇ ਤੀਰ ਕਲੌਕ ਪਲਸ ਦੇ ਆਧਾਰ ਤੇ ਹੋਣ ਵਾਲੀਆਂ ਤਬਦੀਲੀਆਂ ਨੂੰ ਵਿਖਾਉਂਦੇ ਹਨ। ਸਕਰੀਨ ਉੱਪਰ ਦਿਖਾਇਆ ਗਿਆ ਸਟੇਟ ਡਾਇਗਰਾਮ ਥ੍ਰੀ ਬਿਟ ਕਾਊਂਟਰ ਲਈ ਸਟੇਟਸ ਦੇ ਬਦਲਾਅ, ਭਾਵ ਸਟੇਟ ਟ੍ਰਾਂਜੀਸ਼ਨ ਨੂੰ ਦਰਸਾਉਂਦਾ ਹੈ। ਕਾਊਂਟਰ ਲਗਾਤਾਰ ਇਹਨਾਂ ਸਟੇਟਾਂ ਵਿੱਚ ਵਧਦੇ ਕ੍ਰਮ ਵਿੱਚ ਗਿਣਤੀ ਕਰਦਾ ਰਹਿੰਦਾ ਹੈ।
ਜਦੋਂ ਚਾਹੀਦੇ ਸਟੇਟ ਟ੍ਰਾਂਜੀਸ਼ਨ ਨਿਰਧਾਰਿਤ ਕਰ ਲਏ ਜਾਂਦੇ ਹਨ, ਤਾਂ ਅਸੀਂ ਚੁਣੇ ਹੋਏ ਫਲਿੱਪ ਫਲੌਪ ਦੇ ਐਕਸਾਈਟੇਸ਼ਨ ਟੇਬਲ ਦੀ ਵਰਤੋਂ ਕਰਕੇ ਲੋੜੀਂਦੇ ਇਨਪੁਟਸ ਦੀ ਪਛਾਣ ਕਰਦੇ ਹਾਂ। ਐਕਸਾਈਟੇਸ਼ਨ ਟੇਬਲ ਉਹ ਇਨਪੁਟ ਮੁੱਲ ਦੱਸਦਾ ਹੈ ਜੋ ਫਲਿੱਪ ਫਲੌਪ ਨੂੰ ਪ੍ਰੈਜ਼ੈਂਟ ਸਟੇਟ ਤੋਂ ਨੈਕਸਟ ਸਟੇਟ 'ਚ ਜਾਣ ਲਈ ਲੋੜੀਂਦੇ ਹੁੰਦੇ ਹਨ। ਉਦਾਹਰਣ ਵਜੋਂ, ਇੱਕ J K flip flop ਲਈ ਮੰਨ ਲਓ ਕਿ ਪ੍ਰੈਜ਼ੈਂਟ ਸਟੇਟ Q ਇੱਕ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਨੈਕਸਟ ਸਟੇਟ Q zero ਹੋਵੇ। ਲੋੜੀਂਦੇ ਇਨਪੁਟ ਪਤਾ ਕਰਨ ਲਈ ਅਸੀਂ J K flip flop ਦਾ ਟਰੁੱਥ ਟੇਬਲ ਦੇਖਦੇ ਹਾਂ। ਟਰੁੱਥ ਟੇਬਲ ਦਰਸਾਉਂਦਾ ਹੈ ਕਿ ਜਦੋਂ J zero ਅਤੇ K ਇੱਕ ਹੁੰਦਾ ਹੈ, ਤਾਂ ਫਲਿੱਪ ਫਲੌਪ ਰੀਸੈਟ ਹੋ ਜਾਂਦਾ ਹੈ, ਜਿਸ ਨਾਲ ਆਊਟਪੁੱਟ ਜ਼ੀਰੋ ਬਣ ਜਾਂਦੀ ਹੈ। ਟਰੁੱਥ ਟੇਬਲ ਇਹ ਵੀ ਦਰਸਾਉਂਦਾ ਹੈ ਕਿ ਜਦੋਂ ਦੋਵੇਂ ਇਨਪੁਟ ਇੱਕ ਹੁੰਦੇ ਹਨ, ਤਾਂ ਫਲਿੱਪ ਫਲੌਪ ਟੌਗਲ ਕਰਦਾ ਹੈ, ਜੋ ਫਿਰ ਆਊਟਪੁੱਟ ਜ਼ੀਰੋ ਦਿੰਦਾ ਹੈ। ਕਿਉਂਕਿ ਇਹ ਦੋਵੇਂ ਵਿਕਲਪ ਲੋੜੀਂਦੇ ਟ੍ਰਾਂਜੀਸ਼ਨ ਵੱਲ ਲੈ ਜਾਂਦੇ ਹਨ, ਇਸ ਲਈ J K flip flop ਵਿੱਚ ਪ੍ਰੈਜ਼ੈਂਟ ਸਟੇਟ ਇੱਕ ਤੋਂ ਨੈਕਸਟ ਸਟੇਟ ਜ਼ੀਰੋ ਜਾਣ ਲਈ J ਲਈ ਕੋਈ ਵੀ ਮੁੱਲ ਜ਼ੀਰੋ ਜਾਂ ਇੱਕ ਹੋ ਸਕਦਾ ਹੈ, ਜਿਸ ਨੂੰ don't care ਮੰਨਿਆ ਜਾਂਦਾ ਹੈ ਅਤੇ K ਇੱਕ ਹੋਣਾ ਚਾਹੀਦਾ ਹੈ। ਐਕਸਾਈਟੇਸ਼ਨ ਟੇਬਲ ਇਸ ਤਰ੍ਹਾਂ ਸਾਰੇ ਸੰਭਾਵਿਤ ਵੱਖ-ਵੱਖ ਪ੍ਰੈਜ਼ੈਂਟ ਅਤੇ ਨੈਕਸਟ ਸਟੇਟਾਂ ਲਈ ਲੋੜੀਂਦੇ ਇਨਪੁਟ ਮੁੱਲਾਂ ਨੂੰ ਸੰਖੇਪ ਵਿੱਚ ਦਰਸਾਉਂਦਾ ਹੈ। ਤੁਸੀਂ ਸਕਰੀਨ ਉੱਪਰ ਸਾਰੇ ਫਲਿੱਪ ਫਲੌਪਸ ਲਈ ਐਕਸਾਈਟੇਸ਼ਨ ਟੇਬਲ ਦੇਖ ਸਕਦੇ ਹੋ। ਜਦੋਂ ਅਸੀਂ ਲੋੜੀਂਦੇ ਇਨਪੁਟ ਪਤਾ ਕਰ ਲੈਂਦੇ ਹਾਂ, ਤਾਂ ਅਸੀਂ K-ਮੈਪ ਮਿਨੀਮਾਈਜੇਸ਼ਨ ਦੀ ਵਰਤੋਂ ਕਰਕੇ ਹਰੇਕ ਫਲਿੱਪ ਫਲੌਪ ਲਈ ਲੌਜੀਕਲ ਐਕਸਪ੍ਰੈਸ਼ਨ ਪ੍ਰਾਪਤ ਕਰਦੇ ਹਾਂ। ਇਹ ਸਰਕਟ ਨੂੰ ਛੋਟਾ ਕਰਨ ਵਿੱਚ ਮਦਦ ਕਰਦੇ ਹਨ। ਅੰਤ ਵਿੱਚ ਅਸੀਂ ਪ੍ਰਾਪਤ ਐਕਸਪ੍ਰੈਸ਼ਨਸ ਦੇ ਆਧਾਰ ਤੇ ਫਲਿੱਪ ਫਲੌਪਸ ਅਤੇ ਲੌਜਿਕ ਗੇਟਸ ਨੂੰ ਜੋੜ ਕੇ ਸਰਕਟ ਡਾਇਗਰਾਮ ਤਿਆਰ ਕਰਦੇ ਹਾਂ। ਅੰਤਿਮ ਸਰਕਟ ਇਹ ਯਕੀਨੀ ਬਣਾਉਂਦਾ ਹੈ ਕਿ ਕਾਊਂਟਰ ਉਮੀਦ ਮੁਤਾਬਕ ਕੰਮ ਕਰੇ ਅਤੇ ਕਲੌਕ ਪਲਸਸ ਦੇ ਨਾਲ ਸਿਨਕਰੋਨਸ ਤਰੀਕੇ ਨਾਲ ਸਟੇਟਸ ਬਦਲਦਾ ਰਹੇ। ਹੁਣ ਜਦੋਂ ਕਿ ਅਸੀਂ ਸਿਨਕਰੋਨਸ ਕਾਊਂਟਰ ਦੀ ਡਿਜ਼ਾਈਨ ਪ੍ਰਕਿਰਿਆ ਨੂੰ ਸਮਝ ਚੁੱਕੇ ਹਾਂ, ਆਓ ਇਹਨਾਂ ਕਦਮਾਂ ਨੂੰ ਵਰਤ ਕੇ ਇੱਕ ਤਿੰਨ ਬਿਟ ਸਿਨਕਰੋਨਸ ਅਪ ਕਾਊਂਟਰ ਤਿਆਰ ਕਰੀਏ। ਸਭ ਤੋਂ ਪਹਿਲਾਂ ਅਸੀਂ ਲੋੜੀਂਦੇ ਫਲਿੱਪ ਫਲੌਪਸ ਦੀ ਗਿਣਤੀ ਨਿਰਧਾਰਤ ਕਰਦੇ ਹਾਂ। ਕਿਉਂਕਿ ਸਾਨੂੰ ਇੱਕ ਤਿੰਨ ਬਿਟ ਕਾਊਂਟਰ ਚਾਹੀਦਾ ਹੈ, ਇਸ ਲਈ ਸਾਨੂੰ ਤਿੰਨ ਫਲਿੱਪ ਫਲੌਪਸ ਦੀ ਲੋੜ ਪਵੇਗੀ। ਇਹ ਕਾਊਂਟਰ ਬਾਈਨਰੀ ਵਿੱਚ ਜ਼ੀਰੋ ਤੋਂ ਸੱਤ ਤੱਕ ਗਿਣੇਗਾ, ਜਿਸ ਦਾ ਮਤਲਬ ਹੈ ਕਿ ਕੁੱਲ ਅੱਠ ਸਟੇਟਸ ਵਿੱਚੋਂ ਨਿਕਲੇਗਾ। ਆਓ ਇਹਨਾਂ ਤਿੰਨ ਫਲਿੱਪ ਫਲੌਪਾਂ ਨੂੰ F F zero, F F ਇੱਕ ਅਤੇ F F ਦੋ ਦੇ ਨਾਮ ਦਈਏ, ਜਿਨ੍ਹਾਂ ਦੇ ਸੰਬੰਧਿਤ ਆਊਟਪੁੱਟ Q zero, Q ਇੱਕ ਅਤੇ Q ਦੋ ਹਨ ਅਤੇ ਇਨਪੁਟ J zero K zero, J ਇੱਕ K ਇੱਕ ਅਤੇ J ਦੋ K ਦੋ ਹਨ। ਅਸੀਂ ਇਸ ਡਿਜ਼ਾਈਨ ਲਈ J K flip flops ਦੀ ਵਰਤੋਂ ਕਰਾਂਗੇ, ਕਿਉਂਕਿ ਇਹ ਟੌਗਲ ਕਰਨ ਦੀ ਵਿਸ਼ੇਸ਼ਤਾ ਰੱਖਦੇ ਹਨ, ਜੋ ਕਿ ਸਰਕਟ ਨੂੰ ਆਸਾਨ ਬਣਾਉਂਦੀ ਹੈ। ਅੱਗੇ ਅਸੀਂ ਸਟੇਟ ਟੇਬਲ ਤਿਆਰ ਕਰਦੇ ਹਾਂ। ਇਹ ਟੇਬਲ ਕਾਊਂਟਰ ਦੀ ਪ੍ਰੈਜ਼ੈਂਟ ਸਟੇਟ ਅਤੇ ਕਲੌਕ ਪਲਸ ਤੋਂ ਬਾਅਦ ਦੀ ਨੈਕਸਟ ਸਟੇਟ ਨੂੰ ਦਰਸਾਉਂਦਾ ਹੈ। ਹਰ ਫਲਿੱਪ ਫਲੌਪ ਦੀ ਆਊਟਪੁੱਟ ਨੂੰ ਇੱਕ ਬਿਟ ਦੁਆਰਾ ਦਰਸਾਇਆ ਜਾਂਦਾ ਹੈ। ਸਭ ਤੋਂ ਮਹੱਤਵਪੂਰਨ ਬਿਟ Q ਦੋ ਹੈ ਅਤੇ ਸਭ ਤੋਂ ਘੱਟ ਮਹੱਤਵਪੂਰਨ ਬਿਟ Q zero ਹੈ।
ਇਸ ਟੇਬਲ ਤੋਂ ਪਤਾ ਲੱਗਦਾ ਹੈ ਕਿ ਜਦੋਂ ਪ੍ਰੈਜ਼ੈਂਟ ਸਟੇਟ ਜ਼ੀਰੋ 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 ਹੁੰਦੀ ਹੈ ਤਾਂ ਨੈਕਸਟ ਸਟੇਟ ਜ਼ੀਰੋ ਜ਼ੀਰੋ ਇੱਕ ਹੋਵੇਗੀ। ਜਦੋਂ ਪ੍ਰੈਜ਼ੈਂਟ ਸਟੇਟ ਜ਼ੀਰੋ ਜ਼ੀਰੋ ਇੱਕ ਹੁੰਦੀ ਹੈ ਤਾਂ ਨੈਕਸਟ ਸਟੇਟ ਜ਼ੀਰੋ ਇੱਕ ਜ਼ੀਰੋ ਹੋਵੇਗੀ ਅਤੇ ਇਹ ਤਬਦੀਲੀਆਂ ਜਾਰੀ ਰਹਿੰਦੀਆਂ ਹਨ ਜਦ ਤੱਕ ਸਟੇਟ ਇੱਕ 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 ਤੇ ਨਹੀਂ ਪਹੁੰਚ ਜਾਂਦੀ। ਇਸ ਤੋਂ ਬਾਅਦ ਕਾਊਂਟਰ ਮੁੜ ਜ਼ੀਰੋ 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 ਤੇ ਰੀਸੈਟ ਹੋ ਜਾਂਦਾ ਹੈ। ਹੁਣ ਸਾਨੂੰ ਹਰ ਫਲਿੱਪ ਫਲੌਪ ਲਈ ਲੋੜੀਂਦੇ ਇਨਪੁਟ ਨਿਰਧਾਰਿਤ ਕਰਨ ਦੀ ਜ਼ਰੂਰਤ ਹੈ ਤਾਂ ਜੋ ਚਾਹੀਦੇ ਸਟੇਟ ਟ੍ਰਾਂਜੀਸ਼ਨ ਪ੍ਰਾਪਤ ਕੀਤੇ ਜਾ ਸਕਣ। ਇਸ ਲਈ ਅਸੀਂ J K flip flop ਦਾ ਐਕਸਾਈਟੇਸ਼ਨ ਟੇਬਲ ਵਰਤਦੇ ਹਾਂ ਅਤੇ ਹਰ ਫਲਿੱਪ ਫਲੌਪ ਲਈ ਸਟੇਟ ਟ੍ਰਾਂਜੀਸ਼ਨ ਦਾ ਵਿਸ਼ਲੇਸ਼ਣ ਕਰਦੇ ਹਾਂ ਤਾਂ ਜੋ ਲੋੜੀਂਦੇ J ਅਤੇ K input ਮਿਲ ਸਕਣ। ਇਸ ਉਦਾਹਰਣ ਲਈ ਇਹਨਾਂ ਇਨਪੁਟਸ ਨੂੰ ਸਕਰੀਨ ਉੱਪਰ ਦਿੱਤੇ ਟੇਬਲ ਵਿੱਚ ਹਰ ਸਟੇਟ ਟ੍ਰਾਂਜੀਸ਼ਨ ਲਈ ਦਰਸਾਇਆ ਗਿਆ ਹੈ। J ਅਤੇ K inputs ਲਈ ਐਕਸਪ੍ਰੈਸ਼ਨ ਨਿਰਧਾਰਿਤ ਕਰਨ ਲਈ ਅਸੀਂ K-ਮੈਪਸ ਦੀ ਵਰਤੋਂ ਕਰਦੇ ਹਾਂ ਅਤੇ ਮਿਨੀਮਾਈਜ਼ਡ ਐਕਸਪ੍ਰੈਸ਼ਨ ਪ੍ਰਾਪਤ ਕਰਦੇ ਹਾਂ। ਹੁਣ ਜਦੋਂ ਕਿ ਅਸੀਂ ਬੂਲੀਅਨ ਐਕਸਪ੍ਰੈਸ਼ਨ ਪ੍ਰਾਪਤ ਕਰ ਲਏ ਹਨ, ਅਸੀਂ three bit synchronous up counter ਲਈ ਲੌਜਿਕ ਸਰਕਿਟ ਬਣਾ ਸਕਦੇ ਹਾਂ। ਇਸ ਸਰਕਿਟ ਵਿੱਚ ਅਸੀਂ ਦੇਖ ਸਕਦੇ ਹਾਂ ਕਲੌਕ ਇਨਪੁਟ ਤਿੰਨੋਂ ਫਲਿੱਪ ਫਲੌਪਸ ਲਈ ਸਾਂਝਾ ਹੈ, ਜੋ ਕਿ ਸਿੰਕਰੋਨਸ ਆਪਰੇਸ਼ਨ ਨੂੰ ਯਕੀਨੀ ਬਣਾਉਂਦਾ ਹੈ। ਫਲਿੱਪ ਫਲੌਪ F F zero ਦੇ J ਅਤੇ K input logic ਇੱਕ ਨਾਲ ਜੁੜੇ ਹੋਏ ਹਨ, ਜਿਸ ਨਾਲ ਇਹ ਹਰ ਕਲੌਕ ਪਲਸ ਤੇ ਟੌਗਲ ਕਰਦਾ ਹੈ। ਦੂਸਰੇ ਫਲਿੱਪ ਫਲੌਪ F F ਇੱਕ ਦੇ J ਅਤੇ K input Q zero ਨਾਲ ਜੁੜੇ ਹਨ, ਜਿਸ ਨਾਲ ਇਹ ਫਲਿੱਪ ਫਲੌਪ ਸਿਰਫ ਉਦੋਂ ਹੀ ਟੌਗਲ ਕਰਦਾ ਹੈ ਜਦੋਂ Q zero ਇੱਕ ਹੁੰਦਾ ਹੈ। ਤੀਸਰੇ ਫਲਿੱਪ ਫਲੌਪ F F ਦੋ ਦੇ J ਅਤੇ K input ਇੱਕ AND gate ਦੇ ਆਊਟਪੁੱਟ ਨਾਲ ਜੁੜੇ ਹਨ, ਜਿਸ ਦੇ ਇਨਪੁਟ Q zero ਅਤੇ Q ਇੱਕ ਹਨ। ਇਹ ਯਕੀਨੀ ਬਣਾਉਂਦਾ ਹੈ ਕਿ Q ਦੋ ਸਿਰਫ ਉਦੋਂ ਹੀ ਟੌਗਲ ਕਰੇ ਜਦ Q zero ਅਤੇ Q ਇੱਕ ਦੋਵੇਂ ਇੱਕ ਹੋਣ। ਅੱਗੇ ਵਧਦੇ ਹੋਏ ਹੁਣ ਆਓ ਇੱਕ ਦੋ bit synchronous up down counter design ਕਰੀਏ। ਇਹ ਕਾਊਂਟਰ ਦੋਵਾਂ ਦਿਸ਼ਾਵਾਂ ਵਿੱਚ ਗਿਣ ਸਕਦਾ ਹੈ। ਅਪ ਮੋਡ ਵਿੱਚ ਗਿਣਤੀ ਵਧਦੇ ਕ੍ਰਮ ਵਿੱਚ ਹੁੰਦੀ ਹੈ ਅਤੇ ਡਾਊਨ ਮੋਡ ਵਿੱਚ ਗਿਣਤੀ ਘਟਦੇ ਕ੍ਰਮ ਵਿੱਚ ਹੁੰਦੀ ਹੈ। ਡਿਜ਼ਾਈਨ ਪ੍ਰਕਿਰਿਆ ਪਹਿਲਾਂ ਡਿਜ਼ਾਈਨ ਕੀਤੇ three bit counter ਵਰਗੀ ਹੀ ਹੈ, ਪਰ ਅਸੀਂ ਇੱਕ ਵਾਧੂ ਕੰਟਰੋਲ ਇਨਪੁਟ ਸ਼ਾਮਲ ਕਰਦੇ ਹਾਂ ਜੋ ਇਹ ਨਿਰਧਾਰਿਤ ਕਰਦੀ ਹੈ ਕਿ ਕਾਊਂਟਰ ਅਪ ਮੋਡ ਵਿੱਚ ਕੰਮ ਕਰੇਗਾ ਜਾਂ ਡਾਊਨ ਮੋਡ ਵਿੱਚ। ਸਭ ਤੋਂ ਪਹਿਲਾਂ ਅਸੀਂ ਲੋੜੀਂਦੇ ਫਲਿੱਪ ਫਲੌਪਸ ਦੀ ਗਿਣਤੀ ਨਿਰਧਾਰਿਤ ਕਰਦੇ ਹਾਂ। ਕਿਉਂਕਿ ਇਹ ਇੱਕ ਦੋ ਬਿਟ ਕਾਊਂਟਰ ਹੈ, ਇਸ ਲਈ ਸਾਨੂੰ ਦੋ ਫਲਿੱਪ ਫਲੌਪਸ ਚਾਹੀਦੇ ਹਨ। ਇਹਨਾਂ ਫਲਿੱਪ ਫਲੌਪਸ ਦੇ ਆਊਟਪੁੱਟ Q ਇੱਕ ਅਤੇ Q zero ਦੇ ਰੂਪ ਵਿੱਚ ਲੇਬਲ ਕੀਤੇ ਗਏ ਹਨ ਅਤੇ Q ਇੱਕ ਸਭ ਤੋਂ ਮਹੱਤਵਪੂਰਨ ਬਿਟ ਭਾਵ M S B ਹੈ ਅਤੇ Q zero L S B ਹੈ। ਕਾਊਂਟਰ ਅਪ ਮੋਡ ਵਿੱਚ ਜ਼ੀਰੋ ਤੋਂ ਤਿੰਨ ਤੱਕ ਗਿਣੇਗਾ ਅਤੇ ਡਾਊਨ ਮੋਡ ਵਿੱਚ ਤਿੰਨ ਤੋਂ ਜ਼ੀਰੋ ਵੱਲ ਵਾਪਸ ਗਿਣੇਗਾ।
ਅੱਗੇ ਅਸੀਂ ਅਪ ਅਤੇ ਡਾਊਨ ਦੋਵਾਂ ਮੋਡਸ ਲਈ ਸਟੇਟ ਟੇਬਲ ਤਿਆਰ ਕਰਦੇ ਹਾਂ, ਜੋ ਕਿ ਸਕਰੀਨ ਉੱਪਰ ਦਰਸਾਇਆ ਗਿਆ ਹੈ। ਇਸ ਟੇਬਲ ਵਿੱਚ ਅਸੀਂ ਦੇਖ ਸਕਦੇ ਹਾਂ, ਅਪ ਮੋਡ ਵਿੱਚ ਕਾਊਂਟਰ ਲੜੀਵਾਰ ਜ਼ੀਰੋ ਜ਼ੀਰੋ, ਜ਼ੀਰੋ ਇੱਕ, ਇੱਕ ਜ਼ੀਰੋ ਅਤੇ ਇੱਕ ਇੱਕ ਤੱਕ ਜਾਂਦਾ ਹੈ ਅਤੇ ਫਿਰ ਵਾਪਸ ਜ਼ੀਰੋ ਜ਼ੀਰੋ ਤੇ ਆ ਜਾਂਦਾ ਹੈ। ਡਾਊਨ ਮੋਡ ਵਿੱਚ ਕਾਊਂਟਰ ਉਲਟ ਕ੍ਰਮ ਦੀ ਪਾਲਣਾ ਕਰਦਾ ਹੈ, ਇੱਕ ਇੱਕ ਤੋਂ ਸ਼ੁਰੂ ਹੁੰਦਾ ਹੈ ਅਤੇ ਫਿਰ ਇੱਕ ਜ਼ੀਰੋ, ਜ਼ੀਰੋ ਇੱਕ ਅਤੇ ਆਖਰ ਵਿੱਚ ਜ਼ੀਰੋ ਜ਼ੀਰੋ ਤੇ ਆ ਜਾਂਦਾ ਹੈ। ਮੋਡ ਕੰਟਰੋਲ ਇਨਪੁਟ C ਨਿਰਧਾਰਿਤ ਕਰਦਾ ਹੈ ਕਿ ਕਾਊਂਟਰ ਅਪ ਮੋਡ ਵਿੱਚ ਕੰਮ ਕਰੇਗਾ ਜਾਂ ਡਾਊਨ ਮੋਡ ਵਿੱਚ। ਜਦੋਂ C ਦਾ ਮੁੱਲ ਜ਼ੀਰੋ ਹੁੰਦਾ ਹੈ ਤਾਂ ਕਾਊਂਟਰ ਅਪ ਮੋਡ ਵਿੱਚ ਕੰਮ ਕਰਦਾ ਹੈ। ਜਦੋਂ C ਦਾ ਮੁੱਲ ਇੱਕ ਹੁੰਦਾ ਹੈ ਤਾਂ ਕਾਊਂਟਰ ਡਾਊਨ ਮੋਡ ਵਿੱਚ ਕੰਮ ਕਰਦਾ ਹੈ। ਹੁਣ ਅਸੀਂ ਹਰੇਕ ਸਟੇਟ ਟ੍ਰਾਂਜੀਸ਼ਨ ਲਈ ਲੋੜੀਂਦੇ ਫਲਿੱਪ ਫਲੌਪ ਇਨਪੁਟ ਨਿਰਧਾਰਿਤ ਕਰਦੇ ਹਾਂ। ਅਸੀਂ ਇਸ ਡਿਜ਼ਾਈਨ ਲਈ J K flip flops ਵਰਤ ਰਹੇ ਹਾਂ। ਇਸ ਲਈ ਅਸੀਂ J K flip flop ਦੇ ਐਕਸਾਈਟੇਸ਼ਨ ਟੇਬਲ ਦੀ ਵਰਤੋਂ ਕਰਕੇ ਹਰ ਫਲਿੱਪ ਫਲੌਪ ਲਈ ਲੋੜੀਂਦੇ J ਅਤੇ K ਮੁੱਲ ਲੱਭਦੇ ਹਾਂ, ਜੋ ਸਟੇਟ ਟ੍ਰਾਂਜੀਸ਼ਨ ਟੇਬਲ ਦੀ ਸੰਬੰਧਿਤ ਕਤਾਰ ਭਾਵ ਰੋ ਵਿੱਚ ਦਰਸਾਏ ਜਾਂਦੇ ਹਨ। ਡਿਜ਼ਾਈਨ ਨੂੰ ਆਸਾਨ ਬਣਾਉਣ ਲਈ ਅਸੀਂ K-ਮੈਪਸ ਦੀ ਵਰਤੋਂ ਕਰਕੇ J ਅਤੇ K inputs ਲਈ ਬੂਲੀਅਨ ਐਕਸਪ੍ਰੈਸ਼ਨ ਪ੍ਰਾਪਤ ਕਰਦੇ ਹਾਂ। ਐਕਸਪ੍ਰੈਸ਼ਨਸ ਤੋਂ ਅਸੀਂ ਦੇਖਦੇ ਹਾਂ ਕਿ J zero ਅਤੇ K zero ਦਾ ਮੁੱਲ ਇੱਕ ਹੈ। ਇਸ ਦਾ ਅਰਥ ਇਹ ਹੈ ਕਿ Q zero ਹਰੇਕ ਕਲੌਕ ਪਲਸ ਤੇ ਟੌਗਲ ਕਰੇਗਾ, ਭਾਵੇਂ ਕਾਊਂਟਰ ਅਪ ਮੋਡ ਵਿੱਚ ਹੋਵੇ ਜਾਂ ਡਾਊਨ ਮੋਡ ਵਿੱਚ। ਇਸ ਤੋਂ ਇਲਾਵਾ ਅਸੀਂ ਦੇਖਦੇ ਹਾਂ ਕਿ J ਇੱਕ ਅਤੇ K ਇੱਕ ਦਾ ਮੁੱਲ Q zero ਅਤੇ ਮੋਡ ਕੰਟਰੋਲ ਇਨਪੁਟ C ਦੋਵਾਂ ਤੇ ਨਿਰਭਰ ਕਰਦਾ ਹੈ। ਹੁਣ ਜਦੋਂ ਕਿ ਸਾਡੇ ਕੋਲ ਬੂਲੀਅਨ ਐਕਸਪ੍ਰੈਸ਼ਨ ਹਨ, ਅਸੀਂ ਦੋ ਬਿਟ ਸਿਨਕਰੋਨਸ ਅਪ ਡਾਊਨ ਕਾਊਂਟਰ ਲਈ ਲੌਜਿਕ ਸਰਕਿਟ ਤਿਆਰ ਕਰ ਸਕਦੇ ਹਾਂ। ਕਲੌਕ ਇਨਪੁਟ ਦੋਵੇਂ ਫਲਿੱਪ ਫਲੌਪਸ ਲਈ ਸਾਂਝੀ ਹੁੰਦੀ ਹੈ, ਜੋ ਕਿ ਸਿੰਕਰੋਨਸ ਕੰਮਕਾਜ ਨੂੰ ਯਕੀਨੀ ਬਣਾਉਂਦੀ ਹੈ। ਪਹਿਲੇ ਫਲਿੱਪ ਫਲੌਪ ਦੇ J ਅਤੇ K inputs logic ਇੱਕ ਨਾਲ ਜੁੜੇ ਹੁੰਦੇ ਹਨ, ਜਿਸ ਕਰਕੇ ਇਹ ਹਰੇਕ ਕਲੌਕ ਪਲਸ ਤੇ ਟੌਗਲ ਕਰਦਾ ਹੈ। ਦੂਜੇ ਫਲਿੱਪ ਫਲੌਪ ਦੇ J ਅਤੇ K inputs logic Gates ਦੇ ਆਊਟਪੁੱਟ ਨਾਲ ਜੁੜੇ ਹੁੰਦੇ ਹਨ, ਜੋ ਕਿ ਪਹਿਲਾਂ ਪ੍ਰਾਪਤ ਕੀਤੇ ਬੂਲੀਅਨ ਐਕਸਪ੍ਰੈਸ਼ਨਾਂ ਦੇ ਅਨੁਸਾਰ ਆਊਟਪੁੱਟ ਦਿੰਦੇ ਹਨ। ਹੁਣ ਆਓ ਸਿੰਕਰੋਨਸ ਕਾਊਂਟਰ I C ਸੱਤ ਚਾਰ ਇੱਕ ਛੇ ਤਿੰਨ ਬਾਰੇ ਜਾਣੀਏ। ਇਹ ਇੱਕ ਚਾਰ ਬਿਟ ਬਾਈਨਰੀ ਕਾਊਂਟਰ ਹੈ, ਜਿਸ ਵਿੱਚ ਪੈਰਲਲ ਲੋਡ ਕਰਨ ਦੀ ਸਮਰੱਥਾ ਹੁੰਦੀ ਹੈ। ਜਿਵੇਂ ਕਿ ਤੁਸੀਂ ਇਸ I C the pin diagram ਤੋਂ ਦੇਖ ਸਕਦੇ ਹੋ, ਇਸ I C ਵਿੱਚ ਇੱਕ ਕਲੌਕ ਇਨਪੁਟ ਹੁੰਦਾ ਹੈ, ਚਾਰ ਡਾਟਾ ਇਨਪੁਟ ਹੁੰਦੇ ਹਨ ਜੋ ਪੈਰਲਲ ਲੋਡਿੰਗ ਲਈ ਵਰਤੇ ਜਾਂਦੇ ਹਨ। ਇਸ ਦੇ ਚਾਰ ਆਊਟਪੁੱਟ ਹੁੰਦੇ ਹਨ ਜੋ ਆਊਟਪੁੱਟ ਕਾਊਂਟ ਨੂੰ ਦਰਸਾਉਂਦੇ ਹਨ। ਇਸ I C ਵਿੱਚ ਇੱਕ ਐਕਟਿਵ ਲੋ ਕਲੀਅਰ ਇਨਪੁਟ ਹੁੰਦਾ ਹੈ, ਜੋ ਸਾਰੇ ਆਊਟਪੁੱਟਸ ਨੂੰ ਜ਼ੀਰੋ ਤੇ ਰੀਸੈਟ ਕਰਨ ਲਈ ਵਰਤਿਆ ਜਾਂਦਾ ਹੈ। ਇਨੇਬਲ ਇਨਪੁਟ ਹੁੰਦੇ ਹਨ ਜੋ ਕਾਊਂਟਰ ਨੂੰ ਕਿਰਿਆਸ਼ੀਲ ਕਰਨ ਲਈ ਵਰਤੇ ਜਾਂਦੇ ਹਨ। ਇਸ ਵਿੱਚ ਇੱਕ ਕੈਰੀ ਆਊਟ ਪਿਨ ਵੀ ਹੁੰਦਾ ਹੈ, ਜੋ ਇੱਕ ਤੋਂ ਵੱਧ ਕਾਊਂਟਰਸ ਨੂੰ ਇਕੱਠੇ ਲੜੀਵਾਰ ਲਗਾਉਣ ਭਾਵ ਕੈਸਕੇਡ ਕਰਨ ਵਿੱਚ ਮਦਦ ਕਰਦਾ ਹੈ।
ਇਸ ਆਈ ਸੀ ਦੀ ਕਾਰਗੁਜ਼ਾਰੀ ਦੀ ਜਾਂਚ ਕਰਨ ਲਈ ਅਸੀਂ ਆਊਟਪੁੱਟਸ ਨੂੰ L E Ds ਜਾਂ ਸੱਤ ਸੈਗਮੈਂਟ ਡਿਸਪਲੇ ਨਾਲ ਜੋੜ ਸਕਦੇ ਹਾਂ। ਜਦੋਂ ਕਲੌਕ ਪਲਸਸ ਲਗਾਈਆਂ ਜਾਂਦੀਆਂ ਹਨ, L E Ds ਇੱਕ ਬਾਈਨਰੀ ਕਾਊਂਟ ਸੀਕੁਐਂਸ ਦਿਖਾਉਂਦੀਆਂ ਹਨ। ਸਿੰਕਰੋਨਸ ਕਾਊਂਟਰ ਵਿਆਪਕ ਤੌਰ ਤੇ ਫ੍ਰੀਕੁਐਂਸੀ ਡਿਵੀਜ਼ਨ, ਡਿਜੀਟਲ ਘੜੀਆਂ, ਘਟਨਾਵਾਂ ਦੀ ਗਿਣਤੀ, ਮੋਡੂਲੋ ਕਾਊਂਟਰ ਅਤੇ ਸਟੇਟ ਮਸ਼ੀਨਾਂ ਵਿੱਚ ਵਰਤੇ ਜਾਂਦੇ ਹਨ। ਫ੍ਰੀਕੁਐਂਸੀ ਡਿਵੀਜ਼ਨ ਵਿੱਚ ਇਹ ਇਨਪੁਟ ਕਲੌਕ ਦੀ ਫ੍ਰੀਕੁਐਂਸੀ ਨੂੰ ਘਟਾ ਕੇ ਡਿਜੀਟਲ ਘੜੀਆਂ ਅਤੇ ਕਮਿਊਨੀਕੇਸ਼ਨ ਸਿਸਟਮਾਂ ਵਰਗੀਆਂ ਐਪਲੀਕੇਸ਼ਨਾਂ ਲਈ ਯੋਗ ਬਣਾਉਂਦੇ ਹਨ। ਡਿਜੀਟਲ ਘੜੀਆਂ ਅਤੇ ਟਾਈਮਰ ਸਮੇਂ ਨੂੰ ਸਹੀ ਢੰਗ ਨਾਲ ਟਰੈਕ ਕਰਨ ਲਈ ਸਿੰਕਰੋਨਸ ਕਾਊਂਟਰਾਂ ਦੀ ਵਰਤੋਂ ਕਰਦੇ ਹਨ। ਇਵੈਂਟ ਕਾਊਂਟਰ ਉਦਯੋਗਿਕ ਆਟੋਮੇਸ਼ਨ ਵਿੱਚ ਵਰਤੇ ਜਾਂਦੇ ਹਨ, ਜਿੱਥੇ ਇਹ ਸੈਂਸਰਾਂ ਤੋਂ ਆਉਣ ਵਾਲੀਆਂ ਪਲਸਸ ਜਾਂ ਵਸਤੂਆਂ ਦੀ ਗਿਣਤੀ ਕਰਦੇ ਹਨ। ਮੋਡੂਲੋ ਕਾਊਂਟਰ ਇੱਕ ਨਿਰਧਾਰਿਤ ਮੁੱਲ ਤੇ ਪਹੁੰਚਣ ਤੋਂ ਬਾਅਦ ਰੀਸੈਟ ਹੋ ਜਾਂਦੇ ਹਨ। ਇਹ ਡਾਟਾ ਸਟੋਰੇਜ ਅਤੇ ਟ੍ਰੈਫਿਕ ਲਾਈਟ ਕੰਟਰੋਲਰਾਂ ਵਿੱਚ ਵਰਤੇ ਜਾਂਦੇ ਹਨ। ਮਾਈਕਰੋਪ੍ਰੋਸੈਸਰ ਅਤੇ ਰੋਬੋਟਿਕਸ ਵਿੱਚ ਕੰਟਰੋਲ ਕਰਨ ਲਈ ਸਟੇਟ ਮਸ਼ੀਨਾਂ ਸਿੰਕਰੋਨਸ ਕਾਊਂਟਰ ਵਰਤਦੀਆਂ ਹਨ। ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸਿੰਕਰੋਨਸ ਕਾਊਂਟਰ ਵੱਖ-ਵੱਖ ਐਪਲੀਕੇਸ਼ਨਾਂ ਲਈ ਭਰੋਸੇਯੋਗ ਅਤੇ ਸਟੀਕ ਕੰਮ ਕਰਦੇ ਹਨ। ਅਸੀਂ ਇਹਨਾਂ ਦੇ ਡਿਜ਼ਾਈਨ, ਕੰਮ ਕਰਨ ਦੀ ਵਿਧੀ ਅਤੇ ਸੱਤ ਚਾਰ ਇੱਕ ਛੇ ਤਿੰਨ ਆਈ ਸੀ ਬਾਰੇ ਚਰਚਾ ਕੀਤੀ ਹੈ। ਅਗਲੇ ਲੈਕਚਰ ਵਿੱਚ ਅਸੀਂ ਸਿੰਕਰੋਨਸ ਕਾਊਂਟਰਾਂ ਦੀ ਵਰਤੋਂ ਕਰਕੇ ਮੋਡੂਲੋ ਕਾਊਂਟਰ ਡਿਜ਼ਾਈਨ ਕਰਨ ਬਾਰੇ ਸਿੱਖਾਂਗੇ। ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।